ਦੋਸਤੋ, ਸਦੀਆਂ ਪੁਰਾਣੀ ਗੱਲ ਹੈ, ਕਿਸੇ ਮੁਲਕ ਦੇ ਵਿੱਚ ਸ਼ਹਿਰ ਤੋਂ ਬਹੁਤ ਦੂਰ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਲਤਾਨ ਨਾਮ ਦਾ ਇੱਕ ਵਿਅਕਤੀ ਆਪਣੀ ਘਰ ਵਾਲੀ ਅਤੇ ਚਾਰ ਬੱਚਿਆਂ ਦੇ ਨਾਲ ਇੱਕ ਸਾਦਾ ਜਿਹਾ ਜੀਵਨ ਬਤੀਤ ਕਰ ਰਿਹਾ ਸੀ। ਸੁਲਤਾਨ ਇੱਕ ਆਮ ਅਤੇ ਦਿਹਾਤੀ ਆਦਮੀ ਸੀ। ਉਸ ਦੀ ਜ਼ਿੰਦਗੀ ਖੇਤਾਂ ਅਤੇ ਘਰ ਦੇ ਵਿਚਕਾਰ ਹੀ ਘੁੰਮਦੀ ਰਹਿੰਦੀ। ਖੇਤੀਬਾੜੀ ਹੀ ਉਸ ਦਾ ਇੱਕੋ ਇੱਕ ਸਹਾਰਾ ਸੀ, ਜਿਸ ਨਾਲ ਉਹ ਆਪਣੀ ਘਰਵਾਲੀ ਨਜ਼ਮਾ ਅਤੇ ਚਾਰ ਬੱਚਿਆਂ ਦਾ ਪਾਲਣ-ਪੋਸ਼ਣ ਕਰਦਾ ਸੀ। ਦੋਸਤੋ, ਜੇਕਰ ਤੁਹਾਡਾ ਦਿਲ ਬਹੁਤ ਨਰਮ ਹੈ ਤਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਰਵਾ ਸਕਦੀ ਹੈ, ਕਿਉਂਕਿ ਇਸ ਕਹਾਣੀ ਵਿੱਚ ਉਹਨਾਂ ਲੋਕਾਂ ਲਈ ਇੱਕ ਖਾਸ ਪੈਗਾਮ ਹੈ ਜੋ ਪੁੱਤਰ ਅਤੇ ਧੀ ਵਿੱਚ ਫਰਕ ਰੱਖਦੇ ਨੇ। ਸੁਲਤਾਨ ਦਿਨ ਭਰ ਖੇਤਾਂ ਵਿੱਚ ਮਿਹਨਤ ਕਰਦਾ ਅਤੇ ਸ਼ਾਮ ਨੂੰ ਥੱਕਿਆ ਹਾਰਿਆ ਘਰ ਆਉਂਦਾ। ਪਰ ਜਿਵੇਂ ਹੀ ਉਸ ਦੀਆਂ ਨਜ਼ਰਾਂ ਆਪਣੇ ਪੁੱਤਰ ਅਰਮਾਨ ਦੇ ਮੁਸਕਰਾਉਂਦੇ ਚਿਹਰੇ 'ਤੇ ਪੈਂਦੀਆਂ, ਤਾਂ ਉਸ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ। ਨਜ਼ਮਾ ਵੀ ਆਪਣੀਆਂ ਧੀਆਂ ਦੇ ਮੁਕਾਬਲੇ ਆਪਣੇ ਪੁੱਤਰ ਨਾਲ ਵੱਧ ਮੁਹੱਬਤ ਕਰਦੀ ਸੀ ਅਤੇ ਸਾਰਾ ਹੀ ਮਹੱਤਵ ਅਰਮਾਨ ਨੂੰ ਦਿੰਦੀ। ਧੀਆਂ ਦਿਨ ਭਰ ਘਰ ਦੇ ਕੰਮਕਾਜ ਵਿੱਚ ਲੱਗੀਆਂ ਰਹਿੰਦੀਆਂ ਅਤੇ ਮਾਂ-ਪਿਓ ਦੀ ਪਿਆਰ ਭਰੀ ਨਜ਼ਰ ਲਈ ਵੀ ਤਰਸਦੀਆਂ ਰਹਿੰਦੀਆਂ। ਹੌਲੀ-ਹੌਲੀ ਦਿਨ ਮਹੀਨਿਆਂ ਵਿੱਚ ਬਦਲੇ, ਮਹੀਨੇ ਸਾਲਾਂ ਵਿੱਚ। ਦੇਖਦੇ ਹੀ ਦੇਖਦੇ ਉਸ ਦਾ ਇਕਲੌਤਾ ਪੁੱਤਰ 23 ਸਾਲ ਦਾ ਹੋ ਗਿਆ। ਹੁਣ ਉਹ ਵਕਤ ਆ ਗਿਆ ਸੀ ਜਿਸ ਦਾ ਸੁਲਤਾਨ ਅਤੇ ਨਜ਼ਮਾ ਨੇ ਕਈ ਸਾਲਾਂ ਤੋਂ ਇੰਤਜ਼ਾਰ ਕੀਤਾ ਸੀ। ਉਹਨਾਂ ਦੇ ਪੁੱਤਰ ਦਾ ਘਰ ਵਸਾਉਣ ਦਾ ਵਕਤ ਆ ਗਿਆ ਸੀ। ਉਹ ਦੋਵੇਂ ਬਹੁਤ ਖੁਸ਼ ਸੀ ਅਤੇ ਦਿਲ ਵਿੱਚ ਦੁਆਵਾਂ ਲੈ ਕੇ ਬੈਠੇ ਸੀ ਕਿ ਉਹਨਾਂ ਦੇ ਪੁੱਤਰ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਪਿੰਡ ਵਿੱਚ ਬਹੁਤ ਚਹਿਲ-ਪਹਿਲ ਸੀ ਅਤੇ ਤਿੰਨੇ ਭੈਣਾਂ ਵੀ ਆਪਣੇ ਭਰਾ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੀਆਂ ਹੋਈਆਂ ਸੀ ਤੇ ਚਿਹਰੇ ਉੱਤੇ ਇੱਕ ਅਧੂਰੀ ਜਿਹੀ ਮੁਸਕਰਾਹਟ ਸੀ ਅਤੇ ਉਹਨਾਂ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਅਹਿਸਾਸ, ਜੋ ਉਹ ਕਿਸੇ ਨੂੰ ਵੀ ਪੂਰੀ ਤਰ੍ਹਾਂ ਬਿਆਨ ਨਹੀਂ ਸੀ ਕਰ ਸਕਦੀਆਂ। ਦਿਖਾਵੇ ਲਈ ਤਾਂ ਉਹ ਤਿੰਨੋਂ ਸੁਲਤਾਨ ਦੀਆਂ ਧੀਆਂ ਸਨ, ਪਰ ਘਰ ਵਿੱਚ ਉਹਨਾਂ ਦਾ ਉਹ ਰੁਤਬਾ ਨਹੀਂ ਸੀ ਜੋ ਹੋਣਾ ਚਾਹੀਦਾ ਸੀ। ਮਾਂ-ਪਿਓ ਦੀ ਮੁਹੱਬਤ ਤੋਂ ਬਿਨਾਂ ਤਿੰਨੇ ਧੀਆਂ ਦੀਆਂ ਖੁਸ਼ੀਆਂ ਸਿਰਫ਼ ਚਿਹਰੇ ਤੱਕ ਹੀ ਸੀਮਤ ਸੀ। ਤੇ ਉਧਰ ਸੁਲਤਾਨ ਤੇ ਨਜ਼ਮਾ, ਉਹਨਾਂ ਦੀ ਦੁਨੀਆ ਵੀ ਸਿਰਫ਼ ਉਹਨਾਂ ਦੇ ਪੁੱਤਰ ਤੱਕ ਹੀ ਸੀਮਤ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਅਰਮਾਨ ਹੀ ਉਹਨਾਂ ਦੇ ਬੁਢਾਪੇ ਦਾ ਸਹਾਰਾ ਹੈ ਅਤੇ ਘਰ ਦਾ ਚਿਰਾਗ ਹੈ। ਸੁਲਤਾਨ ਦੀਆਂ ਅੱਖਾਂ ਵਿੱਚ ਆਪਣੇ ਪੁੱਤਰ ਲਈ ਉਹੀ ਖੁਆਇਸ਼ਾਂ ਸੀ ਜੋ ਹਰ ਪਿਤਾ ਆਪਣੇ ਪੁੱਤਰ ਲਈ ਸੋਚਦਾ ਹੈ ਕਿ ਉਹ ਵੱਡਾ ਹੋ ਕੇ ਖ਼ਾਨਦਾਨ ਦਾ ਨਾਮ ਰੋਸ਼ਨ ਕਰੇਗਾ ਅਤੇ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣੇਗਾ। ਨਜ਼ਮਾ ਵੀ ਆਪਣੇ ਪੁੱਤਰ ਲਈ ਜਾਨ ਨਿਛਾਵਰ ਕਰਦੀ ਸੀ। ਉਸ ਦੀਆਂ ਪਸੰਦਾਂ ਅਤੇ ਨਾਪਸੰਦਾਂ ਨੂੰ ਸਭ ਤੋਂ ਜ਼ਿਆਦਾ ਮਹੱਤਵ ਦਿੰਦੀ ਸੀ। ਪਰ ਇਸ ਮਹੱਤਵ ਦੇ ਵਿਚਕਾਰ ਧੀਆਂ ਬਹੁਤ ਪਿੱਛੇ ਰਹਿ ਗਈਆਂ। ਉਹ ਵੀ ਹਮੇਸ਼ਾ ਪਿਆਰ ਲਈ ਤਰਸਦੀਆਂ ਰਹਿੰਦੀਆਂ। ਉਹ ਚਾਹੁੰਦੀਆਂ ਸੀ ਕਿ ਉਹਨਾਂ ਦੇ ਮਾਂ-ਬਾਪ ਉਹਨਾਂ ਨਾਲ ਸ਼ਹਿਜ਼ਾਦੀਆਂ ਵਰਗਾ ਸਲੂਕ ਕਰਨ, ਪਰ ਐਸਾ ਕਦੇ ਨਾ ਹੋਇਆ। ਘਰ ਵਿੱਚ ਅਰਮਾਨ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ ਤੇ ਅਚਾਨਕ ਇੱਕ ਹੋਰ ਖ਼ਬਰ ਆ ਗਈ। ਰੇਸ਼ਮਾ, ਜੋ ਭੈਣ-ਭਰਾਵਾਂ ਵਿੱਚ ਸਭ ਤੋਂ ਵੱਡੀ ਸੀ, ਉਸ ਲਈ ਸ਼ਹਿਰ ਤੋਂ ਇੱਕ ਰਿਸ਼ਤਾ ਆਇਆ। ਸੁਲਤਾਨ ਅਤੇ ਨਜ਼ਮਾ ਨੇ ਬਿਨਾਂ ਕੁਝ ਸੋਚੇ ਫ਼ੌਰਨ ਹਾਂ ਕਰ ਦਿੱਤੀ। ਉਹਨਾਂ ਨੂੰ ਲੱਗਦਾ ਸੀ ਕਿ ਧੀਆਂ ਦਾ ਬੋਝ ਜਿੰਨੀ ਜਲਦੀ ਉਤਰ ਸਕੇ, ਓਨਾ ਹੀ ਬਿਹਤਰ ਹੈ। ਇੱਥੇ ਇੱਕ ਗੱਲ ਸੋਚਣ ਵਾਲੀ ਸੀ ਕਿ ਜੇਕਰ ਰਿਸ਼ਤਾ ਸੱਚਮੁੱਚ ਬਹੁਤ ਵਧੀਆ ਹੁੰਦਾ ਅਤੇ ਰੇਸ਼ਮਾ। ਉਸ ਦੇ ਮਾਂ-ਬਾਪ ਨੂੰ ਇਹ ਹੱਕ ਸੀ ਕਿ ਉਸ ਨੂੰ ਸਮਝਾਉਂਦੇ, ਪਰ ਇੱਥੇ ਤਾਂ ਉਸ ਨੂੰ ਸਮਝਣ ਦੀ ਕੋਸ਼ਿਸ਼ ਵੀ ਨਾ ਕੀਤੀ ਗਈ। ਰੇਸ਼ਮਾ ਖ਼ਾਮੋਸ਼ ਰਹੀ, ਕਿਉਂਕਿ ਉਹ ਜਾਣ ਚੁੱਕੀ ਸੀ ਕਿ ਉਸ ਦੇ ਅਲਫ਼ਾਜ਼ਾਂ ਦੀ ਕੋਈ ਅਹਿਮੀਅਤ ਨਹੀਂ ਹੈ। ਉਹ ਬੱਸ ਇੱਕ ਬੋਝ ਸੀ, ਜਿਸ ਨੂੰ ਉਸ ਦੇ ਮਾਂ-ਬਾਪ ਜਲਦੀ ਤੋਂ ਜਲਦੀ ਆਪਣੇ ਮੋਢਿਆਂ ਤੋਂ ਉਤਾਰ ਕੇ ਸੁੱਟਣਾ ਚਾਹੁੰਦੇ ਸੀ। ਰੇਸ਼ਮਾ ਦੇ ਦਿਲ ਵਿੱਚ ਇੱਕ ਬੇਨਾਮ ਜਿਹਾ ਦਰਦ ਸੀ ਤੇ ਅੱਖਾਂ ਵਿੱਚ ਕਈ ਸਾਰੇ ਸਵਾਲ, ਜਿਨ੍ਹਾਂ ਦਾ ਕੋਈ ਜਵਾਬ ਨਹੀਂ ਸੀ। ਉਸ ਨੇ ਆਪਣੇ ਮਾਂ-ਬਾਪ ਦੇ ਫ਼ੈਸਲੇ ਨੂੰ ਇਸ ਤਰ੍ਹਾਂ ਕਬੂਲ ਕਰ ਲਿਆ ਜਿਵੇਂ ਕੋਈ ਲਾਵਾਰਿਸ ਚੀਜ਼ ਹੋਵੇ, ਜਿਸ ਦੀ ਕੋਈ ਪਸੰਦ ਜਾਂ ਨਾਪਸੰਦ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਭਰਾ ਦੇ ਵਿਆਹ ਤੋਂ ਪਹਿਲਾਂ ਰੇਸ਼ਮਾ ਨੂੰ ਘਰੋਂ ਰੁਖ਼ਸਤ ਕਰ ਦਿੱਤਾ ਗਿਆ। ਇੱਕ ਦਿਨ ਅਜਿਹੇ ਘਰ ਵਿੱਚ ਜਿੱਥੇ ਸ਼ਾਇਦ ਹਾਲਾਤ ਅਤੇ ਤਲਖ਼ੀਆਂ ਉਸ ਦਾ ਇੰਤਜ਼ਾਰ ਕਰ ਰਹੀਆਂ ਸਨ, ਪਰ ਕਿਸੇ ਨੇ ਸੋਚਣ ਦੀ ਜ਼ਰੂਰਤ ਮਹਿਸੂਸ ਨਹੀਂ ਕੀਤੀ ਕਿ ਉਹ ਕੀ ਚਾਹੁੰਦੀ ਹੈ ਜਾਂ ਉਸ ਦੇ ਦਿਲ 'ਤੇ ਕੀ ਗੁਜ਼ਰ ਰਹੀ ਹੈ। ਰੇਸ਼ਮਾ ਵਿਆਹ ਤੋਂ ਬਾਅਦ ਹੁਣ ਰੱਬ ਹੀ ਉਸ ਦਾ ਮਾਂ-ਪਿਓ ਸੀ। ਪਰ ਇਹ ਗੱਲ ਚੰਗੀ ਸੀ ਕਿ ਉਸ ਦਾ ਘਰਵਾਲਾ ਇੱਕ ਚੰਗਾ ਇਨਸਾਨ ਨਿਕਲਿਆ। ਉਹ ਰੇਸ਼ਮਾ ਨਾਲ ਬੇਹੱਦ ਮੁਹੱਬਤ ਕਰਦਾ ਅਤੇ ਉਸ ਦੀ ਹਰ ਗੱਲ ਦਾ ਖ਼ਿਆਲ ਰੱਖਦਾ। ਵਕਤ ਦਾ ਪਹੀਆ ਘੁੰਮਦਾ ਰਿਹਾ ਅਤੇ ਕੁਝ ਸਾਲਾਂ ਬਾਅਦ ਸੁਲਤਾਨ ਅਤੇ ਨਜ਼ਮਾ ਦੇ ਪੁੱਤਰ ਦਾ ਵੀ ਵਿਆਹ ਹੋ ਗਿਆ। ਘਰ ਖੁਸ਼ੀਆਂ ਨਾਲ ਝੂਮ ਉੱਠਿਆ। ਹਰ ਤਰਫ਼ ਖੁਸ਼ੀਆਂ ਦਾ ਹੀ ਸਮਾਂ ਸੀ। ਸੁਲਤਾਨ ਅਤੇ ਨਜ਼ਮਾ ਹੁਣ ਬਹੁਤ ਖੁਸ਼ ਸੀ। ਉਹਨਾਂ ਦਾ ਪੁੱਤਰ ਦਾ ਘਰ ਵਸ ਗਿਆ ਅਤੇ ਉਹਨਾਂ ਨੂੰ ਵੀ ਬੁਢਾਪੇ ਦਾ ਇੱਕ ਹੋਰ ਸਹਾਰਾ ਮਿਲ ਗਿਆ।
ਭੈਣਾਂ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੇ ਹੰਝੂ ਸੀ। ਉਹ ਆਪਣੇ ਭਰਾ ਦੀ ਨਵੀਂ ਜ਼ਿੰਦਗੀ ਲਈ ਦੁਆਵਾਂ ਮੰਗ ਰਹੀਆਂ ਸੀ। ਉਹਨਾਂ ਨੂੰ ਯਕੀਨ ਸੀ ਕਿ ਹੁਣ ਉਹਨਾਂ ਦੇ ਮਾਂ-ਪਿਓ ਨੂੰ ਵੀ ਸਕੂਨ ਮਿਲੇਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਭਰਾ ਦੇ ਵਿਆਹ ਤੋਂ ਬਾਅਦ ਰੇਸ਼ਮਾ ਖੁਸ਼ੀ-ਖੁਸ਼ੀ ਆਪਣੇ ਘਰ ਵਾਲਿਆਂ ਦੇ ਨਾਲ ਆਪਣੇ ਘਰ ਵਾਪਿਸ ਚਲੀ ਗਈ। ਵਕਤ ਗੁਜ਼ਰਦਾ ਗਿਆ ਅਤੇ ਫਿਰ ਸੁਲਤਾਨ ਦੀਆਂ ਦੋਵੇਂ ਧੀਆਂ ਦਾ ਵੀ ਵਿਆਹ ਹੋ ਗਿਆ। ਉਹ ਵੀ ਆਪਣੇ ਘਰਾਂ ਦੀਆਂ ਹੋ ਗਈਆਂ ਅਤੇ ਇੰਜ ਸੁਲਤਾਨ ਅਤੇ ਨਜ਼ਮਾ ਲਈ ਇੱਕ ਦੌਰ ਸ਼ੁਰੂ ਹੋਇਆ। ਹੁਣ ਉਹਨਾਂ ਦੀਆਂ ਸਾਰੀਆਂ ਉਮੀਦਾਂ ਅਤੇ ਸਹਾਰੇ ਉਹਨਾਂ ਦਾ ਪੁੱਤਰ ਅਤੇ ਬਹੂ ਸੀ। ਉਹ ਇਹੀ ਸੋਚਦੇ ਸੀ ਕਿ ਹੁਣ ਬੁਢਾਪੇ ਵਿੱਚ ਉਹਨਾਂ ਦਾ ਪੁੱਤਰ ਉਹਨਾਂ ਦਾ ਸਾਥ ਦੇਵੇਗਾ ਅਤੇ ਉਹੀ ਉਹਨਾਂ ਨੂੰ ਸੰਭਾਲੇਗਾ, ਕਿਉਂਕਿ ਉਹਨਾਂ ਨੇ ਆਪਣੇ ਪੁੱਤਰ ਅਰਮਾਨ ਨੂੰ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ ਸੀ ਅਤੇ ਆਪਣੇ ਪੁੱਤਰ ਨੂੰ ਬੇਹੱਦ ਮੁਹੱਬਤ।
ਹੁਣ ਮਾਪੇ ਵੀ ਆਪਣੇ ਪੁੱਤਰ ਤੋਂ ਇਸੇ ਮੁਹੱਬਤ ਦੀ ਉਮੀਦ ਲਗਾਏ ਬੈਠੇ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵਕਤ ਦੇ ਨਾਲ ਪੁੱਤਰ ਦੇ ਰਵੱਈਏ ਵਿੱਚ ਸਖ਼ਤੀ ਆਉਂਦੀ ਗਈ। ਕੁਝ ਸਾਲਾਂ ਬਾਅਦ ਅਰਮਾਨ ਦਾ ਰਵੱਈਆ ਮਾਪਿਆਂ ਲਈ ਬਹੁਤ ਹੀ ਦਰਦ ਭਰਿਆ ਹੋਣ ਲੱਗਿਆ ਅਤੇ ਫਿਰ ਉਹ ਵਕਤ ਵੀ ਆ ਗਿਆ ਜਦੋਂ ਉਹ ਉਹਨਾਂ ਨਾਲ ਬਦਤਮੀਜ਼ੀ ਕਰਨ ਲੱਗਾ, ਜਿਵੇਂ ਉਹ ਉਸਦੇ ਲਈ ਕੁਝ ਵੀ ਨਾ ਹੋਣ। ਨਜ਼ਮਾ ਲਈ ਇਹ ਸਭ ਕੁਝ ਇੱਕ ਬੁਰੇ ਸੁਪਨੇ ਤੋਂ ਘੱਟ ਨਹੀਂ ਸੀ ਅਤੇ ਸੁਲਤਾਨ ਚੁੱਪਚਾਪ ਸਭ ਕੁਝ ਸਹਿੰਦਾ ਰਿਹਾ, ਦਿਲ 'ਤੇ ਪੱਥਰ ਰੱਖ ਕੇ। ਉਹ ਪੁੱਤਰ ਦੇ ਬਦਲਦੇ ਰਵੱਈਏ ਨੂੰ ਬਰਦਾਸ਼ਤ ਤਾਂ ਕਰ ਰਿਹਾ ਸੀ, ਪਰ ਅੰਦਰੋਂ-ਅੰਦਰੀਂ ਟੁੱਟ ਵੀ ਰਿਹਾ ਸੀ। ਵਕਤ ਦੇ ਨਾਲ-ਨਾਲ ਸੁਲਤਾਨ ਕਮਜ਼ੋਰ ਹੁੰਦਾ ਗਿਆ ਅਤੇ ਬੁਢਾਪੇ ਨੇ ਉਸਨੂੰ ਘੇਰ ਲਿਆ। ਹੁਣ ਉਹ ਚਾਹੁੰਦਾ ਸੀ ਕਿ ਉਸਦਾ ਪੁੱਤਰ ਜ਼ਮੀਂਦਾਰੀ ਸੰਭਾਲੇ, ਖੇਤਾਂ ਵਿੱਚ ਕੰਮ ਕਰੇ, ਤਾਂ ਜੋ ਉਹ ਆਪ ਆਰਾਮ ਕਰ ਸਕੇ। ਪਰ ਆਰਾਮ-ਪਸੰਦ ਪੁੱਤਰ ਸਖ਼ਤ ਮਿਹਨਤ ਦਾ ਆਦੀ ਨਹੀਂ ਸੀ। ਜਦੋਂ ਉਸਦਾ ਪਿਓ ਉਸਨੂੰ ਕੰਮ ਕਰਨ ਲਈ ਮਜਬੂਰ ਕਰਦਾ ਤਾਂ ਉਹ ਅੱਗ ਬਬੂਲਾ ਹੋ ਜਾਂਦਾ ਅਤੇ ਉਲਟਾ ਪਿਓ ਨਾਲ ਹੀ ਬਦਤਮੀਜ਼ੀ ਕਰਨ ਲੱਗਦਾ। ਪਿਓ ਦੇ ਜ਼ਿਆਦਾ ਜ਼ੋਰ ਦੇਣ 'ਤੇ ਇੱਕ ਦਿਨ ਤਾਂ ਹੱਦ ਹੀ ਹੋ ਗਈ। ਜਦੋਂ ਅਰਮਾਨ ਜ਼ਿਆਦਾ ਗੁੱਸੇ ਵਿੱਚ ਆ ਗਿਆ ਤਾਂ ਉਸਨੇ ਆਪਣੇ ਬਾਪ ਦੇ ਉੱਤੇ ਹੱਥ ਚੁੱਕ ਦਿੱਤਾ ਅਤੇ ਫਿਰ ਉਹ ਆਪਣੀ ਘਰਵਾਲੀ ਨਾਲ ਘਰ ਛੱਡ ਕੇ ਚਲਿਆ ਗਿਆ, ਜਿਵੇਂ ਇਹ ਸਭ ਉਸਦੇ ਲਈ ਮਾਇਨੇ ਹੀ ਨਾ ਰੱਖਦਾ ਹੋਵੇ।
ਹੁਣ ਸੁਲਤਾਨ ਤੇ ਨਜ਼ਮਾ ਬਿਲਕੁਲ ਇਕੱਲੇ ਰਹਿ ਗਏ ਸੀ। ਧੀਆਂ ਬਹੁਤ ਦੂਰ ਵਿਆਹੀਆਂ ਜਾ ਚੁੱਕੀਆਂ ਸੀ ਅਤੇ ਪੁੱਤਰ ਵੀ ਉਹਨਾਂ ਨੂੰ ਇਕੱਲਾ ਛੱਡ ਚੁੱਕਾ ਸੀ।
ਘਰ ਦੀ ਵੀਰਾਨੀ ਦਿਲ 'ਤੇ ਬੋਝ ਬਣ ਗਈ ਸੀ। ਕਦੇ ਘਰ ਵਿੱਚ ਖਾਣਾ ਬਣਦਾ ਤੇ ਕਦੇ ਨਾ ਬਣਦਾ। ਨਜ਼ਮਾ ਬੁਢਾਪੇ ਦੇ ਕਾਰਨ ਕਿਸੇ ਕੰਮ ਦੇ ਕਾਬਲ ਨਹੀਂ ਸੀ ਰਹੀ ਅਤੇ ਸੁਲਤਾਨ ਵੀ ਦਿਨ-ਬ-ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਜਿਸ ਪੁੱਤਰ ਨੂੰ ਸਹਾਰਾ ਸਮਝ ਕੇ ਸਭ ਕੁਝ ਦਿੱਤਾ, ਅੱਜ ਉਹੀ ਉਹਨਾਂ ਨੂੰ ਬੇਸਹਾਰਾ ਛੱਡ ਕੇ ਜਾ ਚੁੱਕਾ ਸੀ। ਇੱਕ ਐਸਾ ਘਰ ਜਿੱਥੇ ਕਦੇ ਖੁਸ਼ੀਆਂ ਨੇ ਡੇਰੇ ਪਾਏ ਹੋਏ ਸੀ, ਹੁਣ ਮਾਂ-ਪਿਓ ਆਪਣੀ ਜ਼ਿੰਦਗੀ ਤੋਂ ਤੰਗ ਆ ਕੇ ਮੌਤ ਦੀਆਂ ਦੁਆਵਾਂ ਮੰਗ ਰਹੇ ਸੀ। ਬੁਢਾਪੇ ਵਿੱਚ ਉਹਨਾਂ ਨੂੰ ਪੋਤੇ ਅਤੇ ਦੋਹਤਿਆਂ ਦੀਆਂ ਹੱਸਦੇ ਤੇ ਖੇਡਦਿਆਂ ਦੀਆਂ ਆਵਾਜ਼ਾਂ ਸੁਣਨ ਦੀ ਤਮੰਨਾ ਸੀ, ਪਰ ਹੁਣ ਉਹ ਆਪਣੇ ਹੀ ਬੱਚਿਆਂ ਦੀਆਂ ਮੁਹੱਬਤ ਭਰੀਆਂ ਆਵਾਜ਼ਾਂ ਸੁਣਨ ਤੋਂ ਵਾਂਝੇ ਰਹਿ ਗਏ ਸੀ। ਇਕੱਲਾਪਨ ਅਤੇ ਬੇਵਸੀ ਹੁਣ ਉਹਨਾਂ ਦਾ ਮੁਕੱਦਰ ਬਣ ਚੁੱਕੇ ਸੀ। ਪਰ ਪੁੱਤਰ ਨੇ ਅਜੇ ਹੀ ਸਬਰ ਦਾ ਸਾਹ ਨਾ ਲਿਆ। ਆਪਣੀ ਲਾਪਰਵਾਹੀ ਤੇ ਫਜ਼ੂਲ ਖ਼ਰਚੀ ਦੇ ਕਾਰਨ ਉਹ ਕੰਗਾਲ ਹੋ ਚੁੱਕਾ ਸੀ ਅਤੇ ਜਦੋਂ ਉਸਦੇ ਕੋਲ ਕੁਝ ਵੀ ਨਾ ਬਚਿਆ ਤਾਂ ਉਸਨੇ ਆਪਣੇ ਬਾਪ ਦੀ ਜਾਇਦਾਦ ਵੇਚਣੀ ਸ਼ੁਰੂ ਕਰ ਦਿੱਤੀ। ਸੁਲਤਾਨ ਅਤੇ ਨਜ਼ਮਾ ਖ਼ਾਮੋਸ਼ੀ ਨਾਲ ਸਭ ਕੁਝ ਦੇਖ ਰਹੇ ਸੀ। ਪਰ ਉਹਨਾਂ ਕੋਲ ਹੰਝੂ ਵਹਾਉਣ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਸੀ। ਉਹ ਕੁਝ ਵੀ ਕਹਿ ਨਹੀਂ ਸਕਦੇ ਸੀ ਉਸਨੂੰ, ਕਿਉਂਕਿ ਉਹਨਾਂ ਨੇ ਅਲਫ਼ਾਜ਼ਾਂ ਦੀ ਕੋਈ ਅਹਿਮੀਅਤ ਹੀ ਨਹੀਂ ਰਹੀ ਸੀ। ਵਕਤ ਦਾ ਜ਼ਾਲਮ ਪਹੀਆ ਘੁੰਮਿਆ ਅਤੇ ਵਕਤ ਵੀ ਆ ਗਿਆ, ਜਦੋਂ ਸੁਲਤਾਨ ਇੱਕ ਛੋਟਾ ਜਿਹਾ ਘਰ ਤੇ ਇੱਕ ਆਖ਼ਰੀ ਖੇਤ ਹੀ ਰਹਿ ਗਿਆ, ਜਿੱਥੇ ਉਸਨੇ ਆਪਣੇ ਲਈ ਕੁਝ ਕਣਕ ਬੀਜੀ ਹੋਈ ਸੀ। ਉਹੀ ਸੁਲਤਾਨ ਜਿਸਦੇ ਖੇਤਾਂ ਦਾ ਕੋਈ ਸ਼ੁਮਾਰ ਨਹੀਂ ਸੀ, ਜਿਸਦੇ ਹੇਠਾਂ ਸੈਂਕੜੇ ਨੌਕਰ ਕੰਮ ਕਰਦੇ ਸੀ, ਜੋ ਸ਼ਾਨੋ-ਸ਼ੌਕਤ ਵਿੱਚ ਜ਼ਿੰਦਗੀ ਬਤੀਤ ਕਰਦਾ ਸੀ, ਅੱਜ ਇੱਕ ਅਸ਼ਰਫ਼ੀ ਲਈ ਵੀ ਤਰਸ ਰਿਹਾ ਸੀ। ਉਹੀ ਪੁੱਤਰ ਜਿਸਨੂੰ ਉਸਨੇ ਆਪਣੀ ਦੌਲਤ ਦੇ ਨਸ਼ੇ ਵਿੱਚ ਆਪਣੀਆਂ ਪਲਕਾਂ 'ਤੇ ਬਿਠਾਇਆ ਹੋਇਆ ਸੀ, ਉਹੀ ਅੱਜ ਉਸਨੂੰ ਸੜਕ 'ਤੇ ਲੈ ਆਇਆ। ਕੁਝ ਅਰਸੇ ਇੰਜ ਹੀ ਗੁਜ਼ਰੇ। ਉਸ ਤੋਂ ਬਾਅਦ ਸੁਲਤਾਨ ਦੀ ਵੱਡੀ ਧੀ ਰੇਸ਼ਮਾ ਘਰ ਆਈ, ਆਪਣੇ ਮਾਂ-ਪਿਓ ਦੀ ਖ਼ੈਰੀਅਤ ਪੁੱਛਣ। ਰੇਸ਼ਮਾ ਜਦੋਂ ਆਪਣੇ ਮਾਪਿਆਂ ਦੇ ਘਰ ਪਹੁੰਚੀ ਤਾਂ ਇਹ ਦ੍ਰਿਸ਼ ਦੇਖ ਕੇ ਉਸ ਦੀਆਂ ਅੱਖਾਂ ਨਮ ਹੋ ਗਈਆਂ। ਘਰ ਪੂਰੀ ਤਰ੍ਹਾਂ ਸੁੰਨਸਾਨ ਸੀ। ਘਰ ਦੀਆਂ ਪੁਰਾਣੀਆਂ ਦੀਵਾਰਾਂ ਉੱਤੇ ਨਮੀ ਦੇ ਨਿਸ਼ਾਨ ਬਣ ਗਏ। ਰਸੋਈ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਸੀ। ਵਿਹੜੇ ਵਿੱਚ ਖ਼ਾਮੋਸ਼ੀ ਦਾ ਕੋਈ ਰਾਜ ਸੀ ਤੇ ਮਾਂ-ਪਿਓ ਚਾਰਪਾਈ 'ਤੇ ਨਿਢਾਲ ਪਏ ਸੀ। ਇਹ ਦੇਖ ਕੇ ਰੇਸ਼ਮਾ ਦਾ ਦਿਲ ਟੁੱਟ ਗਿਆ। ਉਹ ਤੜਫ਼ ਕੇ ਅੱਗੇ ਵਧੀ ਤੇ ਮਾਂ-ਪਿਓ ਕੋਲ ਜਾ ਕੇ ਬੈਠ ਗਈ।
ਤੇ ਉਹਨਾਂ ਨੂੰ ਤਸੱਲੀ ਦੇਣ ਲੱਗੀ।
ਉਸ ਦੀਆਂ ਆਪਣੀਆਂ ਅੱਖਾਂ ਵਿੱਚ ਵੀ ਹੰਝੂ ਤੈਰ ਰਹੇ ਸੀ, ਪਰ ਉਹ ਆਪਣੇ ਆਪ ਨੂੰ ਮਜ਼ਬੂਤ ਰੱਖਣ ਦੀ ਕੋਸ਼ਿਸ਼ ਵੀ ਕਰ ਰਹੀ ਸੀ।
ਫਿਰ ਉਸ ਨੇ ਆਪਣੇ ਘਰਵਾਲੇ ਵੱਲ ਵੇਖਿਆ ਤੇ ਅੱਥਰੂ ਰੋਕਦਿਆਂ ਮਜ਼ਬੂਤ ਲਹਿਜੇ ਵਿੱਚ ਬੋਲੀ, "ਮੈਂ ਆਪਣੇ ਮਾਂ-ਪਿਓ ਨੂੰ ਇਸ ਹਾਲਤ ਵਿੱਚ ਨਹੀਂ ਦੇਖ ਸਕਦੀ। ਮੈਂ ਇੱਥੇ ਹੀ ਰਹਾਂਗੀ।" ਉਸ ਦਾ ਘਰਵਾਲਾ, ਜੋ ਨੇਕ-ਦਿਲ ਅਤੇ ਸਮਝਦਾਰ ਇਨਸਾਨ ਸੀ, ਮੁਸਕਰਾਇਆ ਤੇ ਬੋਲਿਆ, "ਜੇ ਤੂੰ ਇੱਥੇ ਆਪਣੇ ਮਾਂ-ਪਿਓ ਨਾਲ ਰਹਿਣਾ ਚਾਹੁੰਦੀ ਏਂ, ਤਾਂ ਮੈਂ ਵੀ ਤੇਰੇ ਨਾਲ ਹੀ ਰਹਾਂਗਾ। ਅਸੀਂ ਉਹਨਾਂ ਨੂੰ ਇਸ ਤਰ੍ਹਾਂ ਇਕੱਲੇ ਨਹੀਂ ਛੱਡ ਸਕਦੇ।" ਇਹ ਸੁਣ ਕੇ ਰੇਸ਼ਮਾ ਦੀਆਂ ਅੱਖਾਂ ਵਿੱਚ ਸ਼ੁਕਰਾਨੇ ਦੇ ਹੰਝੂ ਆ ਗਏ। ਉਸ ਨੇ ਆਪਣੇ ਘਰਵਾਲੇ ਦਾ ਹੱਥ ਫੜ ਲਿਆ ਤੇ ਆਪਣੇ ਮਾਂ-ਪਿਓ ਵੱਲ ਦੇਖਣ ਲੱਗੀ, ਜੋ ਹੈਰਾਨੀ ਤੇ ਪਛਤਾਵੇ ਨਾਲ ਆਪਣੀ ਧੀ ਵੱਲ ਦੇਖ ਰਹੇ ਸੀ। ਇਹ ਉਹ ਪਲ ਸੀ ਜਦੋਂ ਮਾਪਿਆਂ ਦੀ ਜ਼ਿੰਦਗੀ ਬਿਹਤਰੀ ਵੱਲ ਮੁੜਨ ਲੱਗੀ। ਘਰ ਵਿੱਚ ਖੁਸ਼ੀਆਂ ਵਾਪਿਸ ਆ ਗਈਆਂ, ਕਿਉਂਕਿ ਰੇਸ਼ਮਾ ਦੇ ਦੋ ਬੱਚੇ ਨਾਨਾ-ਨਾਨੀ ਨਾਲ ਖੇਡਦੇ ਰਹਿੰਦੇ ਅਤੇ ਉਹਨਾਂ ਦੇ ਇਕੱਲੇਪਨ ਨੂੰ ਖ਼ਤਮ ਕਰ ਦਿੰਦੇ। ਉਹਨਾਂ ਦੀ ਮਾਸੂਮ ਹਾਸੀ ਨਜਮਾ ਤੇ ਸੁਲਤਾਨ ਦੇ ਦਿਲਾਂ ਨੂੰ ਸਕੂਨ ਬਖਸ਼ਦੀ, ਜਿਵੇਂ ਸਾਲਾਂ ਦੀ ਉਦਾਸੀ ਤੋਂ ਬਾਅਦ ਬਹਾਰ ਵਾਪਿਸ ਆ ਗਈ ਹੋਵੇ। ਰੇਸ਼ਮਾ ਅਤੇ ਉਸ ਦੇ ਘਰਵਾਲਾ ਹਰ ਤਰ੍ਹਾਂ ਨਾਲ ਮਾਪਿਆਂ ਦਾ ਖ਼ਿਆਲ ਰੱਖਣ ਲੱਗੇ। ਖਾਣ-ਪੀਣ ਦਾ ਸਮਾਨ, ਦਵਾਈਆਂ ਅਤੇ ਹੋਰ ਜ਼ਰੂਰੀ ਸਮਾਨ ਘਰਵਾਲਾ ਖ਼ੁਦ ਲੈ ਆਉਂਦਾ। ਇੱਥੋਂ ਤੱਕ ਕਿ ਸਲੀਮ ਦਾ ਬਾਕੀ ਬਚਿਆ ਖੇਤ ਵੀ ਜਵਾਈ ਨੇ ਖ਼ੁਦ ਹੀ ਸੰਭਾਲ ਲਿਆ। ਉਸ ਨੇ ਕਣਕ ਕੱਟ ਕੇ ਖਲਿਆਣ ਭਰ ਦਿੱਤੇ ਅਤੇ ਖੇਤਾਂ ਦੇ ਵਿੱਚ ਕੰਮ ਵਿੱਚ ਦਿਲਚਸਪੀ ਲੈਣ ਲੱਗਾ। ਸੁਲਤਾਨ ਦੇ ਦਿਲ ਨੂੰ ਇੱਕ ਨਵੀਂ ਤਸੱਲੀ ਮਿਲੀ ਕਿ ਸ਼ਾਇਦ ਵਕਤ ਨੇ ਜੋ ਕੁਝ ਵੀ ਉਸ ਤੋਂ ਖੋਹ ਲਿਆ ਸੀ, ਉਹ ਕਿਸੇ ਨਾ ਕਿਸੇ ਰੂਪ ਵਿੱਚ ਉਸ ਨੂੰ ਵਾਪਿਸ ਕਰ ਦਿੱਤਾ ਹੈ। ਪਰ ਫਿਰ ਇੱਕ ਦਿਨ ਤਕਦੀਰ ਨੇ ਇੱਕ ਹੋਰ ਪਰਖ ਦਾ ਦਰਵਾਜ਼ਾ ਖੜਕਾਇਆ। ਇੱਕ ਦਿਨ ਸੁਲਤਾਨ ਜਵਾਈ ਦੇ ਨਾਲ ਬਹੁਤ ਮੁਸ਼ਕਿਲ ਦੇ ਨਾਲ ਖੇਤ ਵਿੱਚ ਘੁੰਮਣ ਗਿਆ। ਬੁਢਾਪੇ ਅਤੇ ਕਮਜ਼ੋਰੀ ਦੇ ਕਾਰਨ ਉਹ ਬੈਲ ਤੋਂ ਡਿੱਗ ਗਿਆ। ਇਸ ਹਾਦਸੇ ਵਿੱਚ ਉਸ ਦੇ ਸਰੀਰ 'ਤੇ ਡੂੰਘੇ ਜ਼ਖ਼ਮ ਆ ਗਏ। ਉਹ ਦਰਦ ਨਾਲ ਕੁਰਲਾਉਣ ਲੱਗਾ। ਜਵਾਈ ਨੇ ਤੁਰੰਤ ਅੱਗੇ ਵਧ ਕੇ ਸੁਲਤਾਨ ਨੂੰ ਚੁੱਕਿਆ ਅਤੇ ਤੁਰੰਤ ਹੀ ਹਕੀਮ ਕੋਲ ਲੈ ਗਿਆ। ਪਰ ਜ਼ਖ਼ਮ ਇੰਨੇ ਡੂੰਘੇ ਸੀ ਕਿ ਸੁਲਤਾਨ ਮੁਸ਼ਕਿਲ ਦੇ ਨਾਲ ਹੀ ਹਿੱਲਣ ਦੇ ਕਾਬਿਲ ਸੀ। ਜਦੋਂ ਰੇਸ਼ਮਾ ਨੇ ਆਪਣੇ ਬਾਪ ਨੂੰ ਇਸ ਤਰ੍ਹਾਂ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਸੁਲਤਾਨ ਦੀਆਂ ਅੱਖਾਂ ਵਿੱਚ ਵੀ ਨਮੀ ਸੀ। ਉਹ ਆਪਣੀ ਬੇਟੀ ਨੂੰ ਇਸ ਤਰ੍ਹਾਂ ਤੜਫਦੀ ਵੇਖ ਕੇ ਇੱਕ ਪਲ ਲਈ ਖ਼ਾਮੋਸ਼ ਹੋ ਗਿਆ। ਫਿਰ ਕੰਬਦੇ ਹੱਥਾਂ ਨਾਲ ਉਸ ਨੂੰ ਆਪਣੇ ਸੀਨੇ ਨਾਲ ਲਾ ਕੇ ਭਰੀ ਹੋਈ ਆਵਾਜ਼ ਵਿੱਚ ਬੋਲਿਆ।
ਬੇਟੀ, ਮੈਂ ਤੈਨੂੰ ਹਮੇਸ਼ਾ ਨਜ਼ਰਅੰਦਾਜ਼ ਕੀਤਾ, ਬੇਟੇ ਵਾਂਗੂੰ ਪਿਆਰ ਨਹੀਂ ਦਿੱਤਾ, ਪਰ ਤੂੰ ਬੇਟੇ ਤੋਂ ਵੱਧ ਕੇ ਅੱਜ ਮੇਰਾ ਹੱਕ ਅਦਾ ਕਰ ਦਿੱਤਾ। ਤੂੰ ਸਾਬਿਤ ਕਰ ਦਿੱਤਾ ਕਿ ਬੇਟੀਆਂ ਬੋਝ ਨਹੀਂ ਹੁੰਦੀਆਂ, ਬਲਕਿ ਰਹਿਮਤ ਹੁੰਦੀਆਂ ਨੇ। ਰੇਸ਼ਮਾ ਨੇ ਬਹੁਤ ਦਰਦ ਭਰੇ ਲਹਿਜੇ ਵਿੱਚ ਕਿਹਾ, "ਨਹੀਂ ਪਾਪਾ, ਤੁਸੀਂ ਅਜਿਹੀਆਂ ਗੱਲਾਂ ਨਾ ਕਰੋ। ਤੁਸੀਂ ਤਾਂ ਸਾਡੇ ਲਈ ਜੰਨਤ ਦੇ ਦਰਵਾਜ਼ੇ ਵਾਂਗ ਹੋ।" ਸੁਲਤਾਨ ਦਾ ਘਰ, ਜੋ ਕਦੇ ਬੇਟੇ ਦੀ ਜੁਦਾਈ ਕਾਰਨ ਵੀਰਾਨ ਪੈ ਗਿਆ ਸੀ, ਹੁਣ ਇੱਕ ਵਾਰ ਫੇਰ ਖੁਸ਼ੀਆਂ ਅਤੇ ਮੁਹੱਬਤ ਦੀ ਗਰਮੀ ਨਾਲ ਭਰ ਚੁੱਕਾ ਸੀ। ਰੇਸ਼ਮਾ ਦੀ ਦੇਖਾ-ਦੇਖੀ ਉਸ ਦੀਆਂ ਦੂਜੀਆਂ ਭੈਣਾਂ ਵੀ ਮਾਪਿਆਂ ਦੀ ਖ਼ੈਰੀਅਤ ਲੈਣ ਆਉਣ ਲੱਗੀਆਂ। ਦੋਹਤੇ-ਦੋਹਤੀਆਂ ਨਾਨਾ-ਨਾਨੀ ਦੇ ਆਸ-ਪਾਸ ਖੇਡਣ ਲੱਗੇ, ਉਹਨਾਂ ਲਈ ਖੁਸ਼ੀ ਦਾ ਸਾਮਾਨ ਬਣ ਗਏ। ਸੁਲਤਾਨ ਕਦੇ ਉਹਨਾਂ ਬੱਚਿਆਂ ਨੂੰ ਦੇਖਦਾ ਤੇ ਕਦੇ ਆਪਣੀਆਂ ਬੇਟੀਆਂ ਨੂੰ, ਤੇ ਦਿਲ ਹੀ ਦਿਲ ਵਿੱਚ ਸੋਚਦਾ ਕਿ ਸ਼ਾਇਦ ਪਰਮਾਤਮਾ ਨੇ ਮੇਰੇ ਤੋਂ ਬੇਟੇ ਦੀ ਮੁਹੱਬਤ ਖੋਹ ਕੇ ਬੇਟੀਆਂ ਦੀ ਮੁਹੱਬਤ ਨਾਲ ਨਿਵਾਜ਼ ਦਿੱਤਾ। ਜਿਹੜਾ ਇਨਸਾਨ ਹਮੇਸ਼ਾ ਬੇਟੇ ਦੇ ਸਹਾਰੇ ਦੀ ਆਸ ਲਗਾਏ ਬੈਠਾ ਸੀ, ਅੱਜ ਉਸਨੂੰ ਅਹਿਸਾਸ ਹੋ ਚੁੱਕਾ ਸੀ ਕਿ ਹਕੀਕੀ ਸਹਾਰਾ ਉਹ ਬੇਟੀਆਂ ਨੇ ਜਿਨ੍ਹਾਂ ਨੂੰ ਉਹ ਕਦੇ ਕਮਜ਼ੋਰ ਸਮਝਦਾ ਸੀ। ਕਾਫ਼ੀ ਅਰਸੇ ਬਾਅਦ ਸੁਲਤਾਨ ਦੁਨੀਆ ਤੋਂ ਚੱਲ ਬਸਿਆ ਅਤੇ ਉਸ ਤੋਂ ਪਿੱਛੋਂ ਨਜ਼ਮਾ ਵੀ ਬਹੁਤਾ ਦੇਰ ਠਹਿਰ ਨਾ ਸਕੀ। ਸੁਲਤਾਨ ਦੇ ਦੁਨੀਆ ਛੱਡਣ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਨਜ਼ਮਾ ਵੀ ਦੁਨੀਆ ਤੋਂ ਚੱਲ ਬਸੀ। ਪਰ ਦੋਨਾਂ ਦੀ ਆਖਰੀ ਮੰਜ਼ਿਲ ਉਹੀ ਬੇਟੀਆਂ ਬਣੀਆਂ ਜਿਨ੍ਹਾਂ ਨੂੰ ਉਹ ਕਦੇ ਨੀਵਾਂ ਸਮਝਿਆ ਕਰਦੇ ਸੀ। ਉਹ ਮਾਂ-ਬਾਪ ਜੋ ਆਪਣੇ ਬੇਟੇ ਤੋਂ ਸਹਾਰੇ ਦੀ ਉਮੀਦ ਰੱਖਦੇ ਸੀ, ਆਪਣੀਆਂ ਬੇਟੀਆਂ ਦੇ ਮੋਢਿਆਂ 'ਤੇ ਸਿਰ ਰੱਖ ਕੇ ਇਸ ਦੁਨੀਆ ਤੋਂ ਵਿਦਾ ਲੈ ਗਏ। ਤਾਂ ਦੋਸਤੋ, ਇਸ ਕਹਾਣੀ ਵਿੱਚ ਸਾਡੇ ਲਈ ਕਈ ਸਬਕ ਛਿਪੇ ਹੋਏ ਨੇ, ਜੋ ਅਸਲ ਵਿੱਚ ਇਸ ਕਹਾਣੀ ਦੀ ਬੁਨਿਆਦ ਤੇ ਮਕਸਦ ਨੇ। ਮਾਪੇ ਹੋਣ ਦੇ ਨਾਤੇ ਕਦੇ ਵੀ ਆਪਣੇ ਬੱਚਿਆਂ ਨਾਲ ਫਰਕ ਨਾ ਕਰੋ, ਕਿਉਂਕਿ ਮਾਪਿਆਂ ਦੀ ਮਾਮੂਲੀ ਜਿਹੀ ਇਨਸਾਫੀ ਹੀ ਬੱਚਿਆਂ ਨੂੰ ਵੱਡੀ ਦਰਾਰ ਪੈਦਾ ਕਰ ਸਕਦੀ ਹੈ। ਬੇਟਾ ਹੋਵੇ ਜਾਂ ਬੇਟੀ, ਦੋਵੇਂ ਰੱਬ ਦੀ ਹੀ ਦੇਣ ਨੇ। ਦੋਵਾਂ ਦੀ ਮੁਹੱਬਤ ਬਰਾਬਰ ਦੀ ਹੱਕਦਾਰ ਹੈ, ਕਿਉਂਕਿ ਜਦੋਂ ਜ਼ਿੰਦਗੀ ਦਾ ਸੂਰਜ ਢਲਦਾ ਹੈ ਤਾਂ ਬੇਟੀਆਂ ਹੀ ਉਹ ਆਖਰੀ ਰੌਸ਼ਨੀ ਹੁੰਦੀਆਂ ਨੇ ਜੋ ਬੁਢਾਪੇ ਦੇ ਹਨੇਰੇ ਨੂੰ ਚਾਨਣ ਕਰ ਦਿੰਦੀਆਂ ਨੇ। ਜਿਸ ਪੁੱਤਰ ਨੂੰ ਤੁਸੀਂ ਆਪਣੀ ਜਾਇਦਾਦ ਸਮਝਦੇ ਹੋ, ਉਹੀ ਤੁਹਾਡੀ ਕਬਰ 'ਤੇ ਫੁੱਲ ਚੜ੍ਹਾਉਣ ਤੋਂ ਵੀ ਇਨਕਾਰ ਕਰ ਸਕਦਾ ਹੈ, ਪਰ ਜਿਨ੍ਹਾਂ ਬੇਟੀਆਂ ਨੂੰ ਤੁਸੀਂ ਬੋਝ ਸਮਝਦੇ ਹੋ, ਉਹੀ ਤੁਹਾਡੇ ਬੁਢਾਪੇ ਦਾ ਸਹਾਰਾ ਬਣ ਸਕਦੀਆਂ ਨੇ। ਇਸ ਲਈ ਬੇਟਾ ਹੋਵੇ ਜਾਂ ਬੇਟੀ, ਉਹਨਾਂ ਵਿੱਚ ਫਰਕ ਨਾ ਕਰੋ। ਬੇਟੇ ਦੇ ਮੋਹ ਵਿੱਚ ਬੇਟੀਆਂ ਨੂੰ ਨਾ ਭੁੱਲੋ। ਰੱਬ ਦੀ ਰਹਿਮਤ ਹਮੇਸ਼ਾ ਬੇਟੀਆਂ ਦੇ ਰਾਹੀਂ ਆਉਂਦੀ ਹੈ।
ਇਹੀ ਕਹਾਣੀ ਉਸ ਮਾਂ-ਪਿਓ ਲਈ ਹੈ ਜੋ ਬੇਟਾ ਅਤੇ ਬੇਟੀ ਦੇ ਵਿੱਚ ਫਰਕ ਸਮਝਦੇ ਨੇ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਇਸੇ ਤਰ੍ਹਾਂ ਦੀ ਪ੍ਰੇਰਨਾਦਾਇਕ ਕਹਾਣੀ ਦੇ ਨਾਲ, ਤਾਂ ਤਦ ਤੱਕ ਬਣੇ ਰਹੋ Punjabi Alfaaz with Nav ਦੇ ਨਾਲ। ਧੰਨਵਾਦ।